ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਦੋਸਤੋ, ਅੱਜ ਦੀ ਵੀਡੀਓ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਪੈ ਜਾਂਦਾ। ਦੋਸਤੋ, ਇੱਕ ਝੋਟੀ ਖੜੀ ਹੈ ਜੋ ਸਾਹਮਣੇ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਹੀ ਆ, ਸੂਣ ਵਾਲੀ ਦਿਨਾਂ ਤੇ। ਤੇ ਬਾਕੀ ਜਿਹੜੀ ਡਿਟੇਲ ਆ, ਘਰ ਦਾ ਐਡਰੈਸ ਆ, ਉਹ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ, ਲੈ ਕੇ ਦਿੰਦੇ ਆ ਤੁਹਾਨੂੰ ਜਾਣਕਾਰੀ ਇਸ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ ਸਿਹਤਾਂ?
ਹਾਂਜੀ, ਠੀਕ ਠਾਕ ਜੀ, ਵਧੀਆ।
ਹਾਂਜੀ ਵੀਰੇ, ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਸਤਾਨਵੇਂ ਅੱਠ ਸੌ ਇੱਕ ਜ਼ੀਰੋ ਚੁਤਾਲੀ ਨੜਿਨਵੇਂ।
ਜੀ ਇੱਕ ਵਾਰ ਦੁਬਾਰਾ ਫੇਰ ਬੋਲ ਦਿਓ।
ਸਤਾਨਵੇਂ ਅੱਠ ਸੌ ਇੱਕ ਜ਼ੀਰੋ ਚੁਤਾਲੀ ਨੜਿਨਵੇਂ।
ਤੇ ਆਪਣੇ ਘਰ ਦਾ ਐਡਰੈਸ ਕਿੱਥੇ ਰਹਿੰਦਾ ਵੀਰੇ?
ਘਰ ਦਾ ਐਡਰੈਸ ਬਾਈ ਆਪਣਾ ਜਦੋਂ ਸਮਾਧ ਵਾਲੇ ਭਾਈ ਤੋਂ ਰੋਡ ਤੋਂ ਆਉਂਗੇ, ਨੇੜੇ ਵੱਡਾ ਗੁਰਦੁਆਰਾ ਰਹਿ ਜਾਂਦਾ।
ਜੀ, ਠੀਕ ਹੈ ਜੀ। ਤੇ ਕੀ ਨਾਮ ਪੁੱਛ ਕੇ ਆ ਸਾਡਾ ਬੰਦਾ ਦੂਰੋਂ ਨੇੜੇ ਆਉਣਾ?
ਬੰਦਾ ਬਾਈ ਮੇਰੇ ਭਾਪੇ ਦਾ ਨਾਂ ਦਰਸ਼ਨ ਸਿੰਘ।
ਦਰਸ਼ਨ ਸਿੰਘ, ਠੀਕ ਆ। ਦੋਸਤੋ, ਕਿਸੇ ਵੀ ਦੋਸਤ ਮਿੱਤਰ ਨੇ ਬਾਈ ਦੇ ਘਰ ਆਉਣਾਗਾ, ਤੁਸੀਂ ਜਦੋਂ ਸਮਾਧ ਵਾਲੇ ਅੱਡੇ ਤੇ ਆ ਗਏ ਜਾਂ ਇੱਧਰ ਭੋਡੀ ਵਾਲੇ ਸਾਈਡ ਅੱਡਾ ਆ ਜਾਂਦਾ, ਵਿਚਾਲੇ ਸੈਂਟਰ 'ਚ ਘਰ ਆ ਬਾਈ ਦਾ, ਤੇ ਦਰਸ਼ਨ ਸਿੰਘ ਨਾਮ ਪੁੱਛ ਕੇ ਤੁਸੀਂ ਆ ਸਕਦੇ ਆ। ਬਾਈ ਦੀ ਘਰੇਲੂ ਝੋਟੀ ਆ ਇਹ। ਤੇ ਕਿਹੜੇ ਸੂਏ ਸੂਣਾ ਵੀਰੇ? ਆਇਓ ਮਾੜਾ ਜਿਹਾ ਅੱਗੇ।
ਇਹ ਬਾਈ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ, ਠੀਕ ਆ, ਦੂਜਾ ਸੂਆ ਸੂਣਾਗਾ।
ਹਾਂਜੀ।
ਤੇ ਸੀਮਨ ਵਗੈਰਾ ਕਿਹੜਾ ਕੁਝ ਪਤਾ ਵੀਰੇ?
ਹਾਂਜੀ, ਸੀਮਨ ਬਾਈ ਇੱਥੇ ਆਪਣੇ niliravi ਦਾ ਬੁੱਲ ਆ, ਬਹੁਤ ਚੰਗਾ ਆਪਣੇ ਪਿੰਡ।
ਸੀਮਨ ਵਗੈਰਾ ਕਿਹੜਾ ਲੱਗਿਆ ਵਾ? ਬੋਲ, ਠੀਕ ਆ। ਡਾਇਰੈਕਟ ਕ੍ਰਾਸ ਹੋਈ ਵੀ ਆ?
ਹਾਂ, ਡਾਇਰੈਕਟ ਕਰੋ।
ਡਾਇਰੈਕਟ ਕ੍ਰਾਸ ਹੋਈ ਵੀ ਆ। ਦੋਸਤੋ, ਆਹ ਪਹਿਲਾਂ ਤਾਂ ਤੁਸੀਂ ਸਿੰਗ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਬਹੁਤ ਸੁਨੱਖੀ ਆ ਦੋਸਤੋ। ਆਹ ਚੈੱਕ ਕਰ ਲਓ ਸਾਹਮਣੇ, ਸਿੰਗ ਗੋਲਾ ਸੋਹਣਾ ਗਾ ਦੋਸਤੋ। ਬਾਕੀ ਬਾਡੀ ਢਾਂਚਾ ਤੁਹਾਡੇ ਸਾਹਮਣੇ ਆ, ਚੈੱਕ ਕਰ ਲਓ। ਥਣਾਂ ਦੀ ਬਣਤਰ ਤੇ ਲੇਵੇ ਦੀ ਕੁਆਲਿਟੀ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ। ਰੋਕੀ ਮਾੜਾ ਜਿਹਾ ਬਾਈ, ਆਹ ਚੈੱਕ ਕਰ ਲਓ। ਕਿਹੜੇ ਸੂਏ ਸੂਣਾ ਬਾਈ ਇਹਨਾਂ ਨੇ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ।
ਹਾਂਜੀ,
ਆ ਚੈੱਕ ਕਰ ਲਓ ਦੋਸਤੋ, ਦੂਸਰੇ ਸੂਏ ਸੂਣਾ ਦੋਸਤੋ ਝੋਟੀ ਨੇ। ਮਾੜਾ ਤੋਰਾ ਦਿਖਾਓ ਵੀਰੇ, ਖੋਲ ਲਓ। ਦੂਸਰੇ ਸੂਏ ਸੂਣਾ ਦੋਸਤੋ ਝੋਟੀ ਨੇ। ਪਹਿਲੇ ਸੂਏ ਦੁੱਧ ਦਾ ਕੀ ਰਿਕਾਰਡ ਵਗੈਰਾ ਵੀਰੇ ਪਤਾ ਕੁਛ?
ਚੌਦਾਂ ਕਿਲੋ ਬਾਈ ਦੁੱਧ ਚੋਇਆ ਪਹਿਲੇ ਸੂਏ, ਚੌਦਾਂ ਕਿਲੋ।
ਬਾਰਾਂ ਕਿਲੋ, ਚੌਦਾਂ, ਚੌਦਾਂ ਕਿਲੋ ਦੋਸਤੋ ਦੁੱਧ ਚੋਇਆ।
ਹਾਂਜੀ, ਹਜੇ ਨੌ ਦਿਨ ਬਾਈ ਇਹਦੇ ਅੱਠ ਬਾਕੀ ਆ, ਨੌ ਤਰੀਕ ਨੂੰ ਦਿਨ ਪੂਰੇ ਹੋਣੇ ਕਰਮ ਵਾਲੀ ਦੇ ਹਜੇ।
ਠੀਕ ਆ, ਨੌ ਤਰੀਕ ਨੂੰ ਦਿਨ ਪੂਰੇ ਹੋਣੇ ਦੋਸਤੋ। ਹੌਲੀ ਹੌਲੀ ਤੋਰ ਲਈ ਵੀਰੇ, ਇੱਕ ਮਿੰਟ, ਹੌਲੀ ਹੌਲੀ। ਆ ਚੈੱਕ ਕਰ ਲਓ ਦੋਸਤੋ, ਬਾਕੀ ਤੋਰਾ ਤੁਸੀਂ ਚੈੱਕ ਕਰ ਲਓ। ਮੋੜ ਲਿਓ ਵੀਰੇ।
ਕੱਦ ਕੁੱਦ ਬਹੁਤ ਆ।
ਕੱਦ ਵਗੈਰਾ, ਵਜੂਦ ਵਗੈਰਾ ਦੋਸਤੋ ਚੰਗਾ ਝੋਟੀ ਦਾ, ਸਮੀ ਪਲੀ ਚੰਗੀ ਆ, ਬਾਕੀ ਦੁੱਧ ਵਾਲੀ ਆ। ਜਿਹੜੇ ਵੀ ਦੋਸਤ ਮਿੱਤਰ ਨੇ ਘਰੇ ਦੁੱਧ ਵਾਸਤੇ ਜਾਂ ਸ਼ੌਕੀਨ ਪਸ਼ੂ ਰੱਖਦਾ ਨਾ, ਉਹਨਾਂ ਲਈ ਬਹੁਤ ਵਧੀਆ। ਜਾਂ ਜਿਹਨੇ ਦੁੱਧ ਦਾ ਕੰਮ ਕਰਨਾ ਦੋਸਤੋ, ਉਹ ਵਧੀਆ ਦੁੱਧ ਪਾਊ। ਬਾਕੀ ਸਾਂਭ ਸੰਭਾਲ ਸੇਵਾ ਤੇ ਹੁੰਦਾ ਦੁੱਧ ਦਾ, ਜਿਹੋ ਜਿਹੀ ਆਪਾਂ ਸੇਵਾ ਵਗੈਰਾ ਕਰ ਲਾਂਗੇ ਦੁੱਧ ਲੈ ਸਕਦੇ ਨਾ। ਤੇ ਬਾਕੀ ਤੁਹਾਡੇ ਸਾਹਮਣੇ ਆ ਬਾਡੀ ਸਟਰਕਚਰ, ਕੱਦ ਕਾਠ ਮੋਬਾਈਲ ਨੰਬਰ ਬਾਈ ਦਾ ਤੁਹਾਨੂੰ ਸਕਰੀਨ ਤੇ ਚੱਲਦਾ ਰਹੂਗਾ। ਘਰ ਦਾ ਐਡਰੈਸ ਤੁਹਾਨੂੰ ਲੈ ਕੇ ਦਿੱਤਾ। ਤੇ ਮੁੱਲ ਵਗੈਰਾ ਵੀਰੇ ਕੀ ਕੀਤਾ ਦੇਣ ਲੈਣ ਵਾਲਾ?
ਮੁੱਲ ਫੋਨ ਤੇ ਕਰ ਦਿਆਂਗੇ, ਫੋਨ ਤੇ ਕਰ ਦਿਆਂਗੇ।
ਫੋਨ ਤੇ ਕਰਨਾ, ਦੇਣ ਲੈਣ ਵਾਲੇ ਕਰ ਦੂੰਗੇ ਕੋਈ।
ਹਾਂ ਹਾਂ, ਦੇਣ ਲੈਣ ਵਾਲਾ ਹੀ ਕਰਾਂਗੇ।
ਬਾਕੀ ਦੋਸਤੋ ਬਾਈਆਂ ਦਾ ਮੁੱਲ ਫੋਨ ਤੇ ਆਪਾਂ ਕਰ ਦਾਂਗੇ ਤੇ ਮੁੱਲ ਜਾਇਜ਼ ਜਿਹਾ ਹੋਊਗਾ।
ਹਜੇ ਨੌ ਤਰੀਕ ਨੂੰ ਦਿਨ ਪੂਰੇ ਹੋਣੇ ਬਾਈ ਇਹ।
ਤੇ ਦਿਨ ਵੀ ਹਜੇ ਨੌ ਨੂੰ ਹਜੇ ਪਿਆ ਹਫ਼ਤੇ ਵਾਂਗੂ, ਹਫ਼ਤੇ ਤੋਂ ਵੱਧ ਹੀ ਪਿਆ ਦੋਸਤੋ। ਤੇ ਉਸ ਦਿਨ ਤੱਕ ਦਾ ਝੋਟੀ ਨੇ ਹੋਰ ਵਧੀਆ ਤਿਆਰ ਹੋ ਜਾਣਾ, ਸ਼ਾਨਦਾਰ ਲੇਵਾ ਵੀ ਤਿਆਰ ਕਰੂਗੀ। ਤੇ ਬਾਕੀ ਬਈ ਥਣਾ ਥਣਾ ਦੇ ਓਕੇ ਆ ਕੋਈ? ਪਹਿਲਾਂ ਤੁਸੀਂ
ਪੂਰੀ ਬਾਈ ਓਕੇ ਰਿਪੋਰਟ ਆ, ਸੱਤ ਮਹੀਨੇ ਆਪਾਂ ਚੋਈ ਆ ਗੱਭਣ ਚੈੱਕ ਕਰਾ ਕੇ।
ਗੱਬਣ ਚੈੱਕ ਕਰਾ ਕੇ ਸੱਤ ਮਹੀਨੇ ਚੋਈ ਆ। ਠੀਕ ਹੈ ਵੀਰੇ,
ਹਾਂ, ਸੱਤ ਮਹੀਨੇ ਇਹਨੇ ਗੱਭਣ ਨੇ ਦੁੱਧ ਦਿੱਤਾ, ਤਿੰਨ ਮਹੀਨੇ ਪਹਿਲਾਂ ਛੱਡੀ ਆਪਾਂ। ਤੇ ਮਿਲੀ ਵੀ ਮੁੜ ਕੇ ਬਾਅਦ ਚ ਚਾਟ ਦੀ ਮਿਲੀ ਗਈ ਆ ਜਦੋਂ ਬੱਚਾ ਟਾਲਤਾ ਇਹਨੇ।
ਓਕੇ ਵੀਰੇ, ਠੀਕ ਆ। ਹਾਂਜੀ ਹਾਂਜੀ ਹਾਂਜੀ,
ਕੋਈ ਬੁੜੀ ਬੰਦਾ ਕੋਈ ਚੋਲੇ, ਕੋਈ ਹੱਥ ਦਾ ਨਹੀਂ ਇਹਨੂੰ ਚੱਕਰ।
ਕੋਈ ਹੱਥ ਨਹੀਂ ਜੀ, ਠੀਕ ਆ।
ਹਾਂ, ਬਾਹਲੀ ਜਾਲੀ ਆ ਇਹਦਾ, ਜਿਵੇਂ ਮਰਜ਼ੀ ਗੱਲ ਕਰੀਏ।
ਬਾਕੀ ਦੋਸਤੋ ਬਾਈ ਨੇ ਤੁਹਾਨੂੰ ਸਾਰੀ ਆ ਚੈੱਕ ਕਰ ਲਓ।
ਗਾਈਆਂ ਵਾਂਗੂ ਹੱਥ ਲਾਈ ਚੱਲ ਲੈ, ਐ ਲਾਈ ਚੱਲ ਲੈ।
ਇਸ ਤੋਂ ਇਸ ਤੋਂ ਵੱਧ ਦਾ ਸੀਲ ਹੋ ਨਹੀਂ ਸਕਦਾ ਪੁੱਛ ਦੋਸਤੋ, ਆਹ ਚੈੱਕ ਕਰ ਲਓ।
ਲੈ ਇਹਦਾ ਅਮਰੀਕਨ ਗਾਂ ਵਰਗੀ ਆ ਲੈ,
ਸਹੀ ਗੱਲ ਆ, ਆਹ ਚੈੱਕ ਕਰ ਲਓ ਕੁਆਲਿਟੀ, ਸੀਲ ਸਲੱਗ ਵੀ ਪੂਰੀ ਆ ਦੋਸਤੋ ਕਰਮ ਵਾਲੀ, ਆਹ ਚੈੱਕ ਕਰ ਲਓ ਤੁਸੀਂ।
ਥਣਾ ਥੁਣਾ ਦੀ ਜਮਾ ਓਕੇ ਰਿਪੋਰਟ ਆ। ਲੈ ਇਹਦਾ ਜਿਵੇਂ ਮਰਜ਼ੀ ਬਾਈ, ਅਮਰੀਕਨ ਗਾਂ ਹੀ ਆ, ਜਿਵੇਂ ਮਰਜ਼ੀ ਚੋਲਿਓ ਐ ਇਹਨੂੰ ਕੋਈ।
ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਬਾਈ ਨੇ ਤੁਹਾਨੂੰ ਰੇਟ ਦੱਸਿਆ ਕਹਿੰਦੇ ਵੀ ਜਾਇਜ਼ ਰੇਟ ਤੇ ਦੇ ਦਾਂਗੇ, ਕਰਾਂਗੇ ਗੱਲਬਾਤ ਫੋਨ ਤੇ ਆਪਾਂ ਰੇਟ ਵਗੈਰਾ ਦੀ।
ਲੈ ਦੁੱਧ ਸੋਲਾਂ ਸਤਾਰਾਂ ਕਿਲੋ ਕੱਢ ਦੂ ਆਈ ਤੀ।
ਹਾਂਜੀ ਹਾਂਜੀ। ਬਾਕੀ ਸਾਂਭ ਸੰਭਾਲ ਦੇ ਦੋਸਤੋ ਦੁੱਧ ਤਾਂ ਹਨਾ, ਤੇ ਚੰਗਾ ਸਾਂਭ ਸੰਭਾਲ ਕਰ ਲੂਗਾ ਦੋਸਤ ਮਿੱਤਰ।
ਹਾਂ ਜੀ, ਬਾਕੀ ਵਾਲੀ ਸੰਭਾਈ।
ਬਾਈ ਕਹਿੰਦਾ ਵੀ ਚੌਦਾਂ ਲੀਟਰ ਤਾਂ ਪਹਿਲਾਂ ਦਿੱਤਾ ਹੀ ਇਹਨੇ, ਤੇ ਹੁਣ ਤਾਂ ਸੋਲਾਂ ਸਤਾਰਾਂ ਦੀ ਆਸ ਕਰਦੇ ਆ। ਤੇ ਬਾਕੀ ਕਰ ਲਓ ਗੱਲਬਾਤ ਬਾਈ ਨਾਲ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਦੋਸਤੋ, ਵੀਡੀਓ ਨੂੰ ਸ਼ੇਅਰ ਕਮੈਂਟ ਲਈ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।